ਇਹ ਬੜੀ ਚਿੰਤਾ ਦਾ ਵਿਸ਼ਾ ਹੈ ਕਾਂਗਰਸ ਬਹੁਤ ਵੱਡੀ ਦੇਸ਼ ਦੀ ਪਾਰਟੀ ਹੈ ਔਰ ਮੈਂ ਅਸੀਂ ਇਹ ਚੁੱਪ ਕਰਕੇ ਇਸਨੂੰ ਬੈਠ ਕੇ ਦੇਖ ਨਹੀਂ ਸਕਦੇ ਮੈਂ ਤਿੰਨ ਚਾਰ ਦਿਨਾਂ ਦੀ ਘਟਨਾਵਾ ਕਿ ਇਧਰ ਉਧਰ ਨੂੰ ਤਲਬਤਲੀ ਜਿਵੇਂ ਆਪ ਕਹਿੰਨੇ ਆ ਹੋ ਰਹੀ ਹੈ ਇਹਦੇ ਵਾਸਤੇ ਫੌਰੀ ਤੌਰ ਤੇ ਦਿੱਲੀ ਜਲਦੀ ਜਾ ਰਹੀਆਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀ ਹਾਈ ਕਮਾਂਡ ਨਾਲ ਬੈਠ ਕੇ ਕਿ ਆਪਾਂ ਅੰਦਰ ਛਾਤੀ ਮਾਰੀਏ ਪਰਚੋਲ ਕਰੀਏ ਕਿ ਸਾਡੀ ਆਪਣਾ ਕੋਈ ਡਵਾਈਜ਼ਰੀ ਕਮੇਟੀਆਂ ਦੇ ਵਿੱਚ ਦਿੱਤੇ ਹੋਏ ਫੈਸਲਿਆਂ ਦੇ ਵਿੱਚ ਕੋਈ ਕਮੀ ਹੈ ਕਿ ਜਾਂ ਲੋਕਾਂ ਵਿੱਚ ਕਮੀ ਹੈ ਇਹਨੂੰ ਕਿਵੇਂ ਰੋਕਿਆ ਜਾ ਸਕਦਾ ਹੈ ਅਸੀਂ ਅੱਖਾਂ ਦੇ ਸਾਹਮਣੇ ਕਾਂਗਰਸ ਪਾਰਟੀ ਮਰਨ ਨਹੀਂ ਦੇਣੇ ਅਸੀਂ ਹੁਣ ਇਹ ਫੈਸਲਾ ਕੀਤਾ ਸਾਰੇ ਹੋਰ ਵੀ ਪੁਰਾਣੇ ਲੀਡਰ ਨੇ ਅਸੀਂ ਇਕੱਠੇ ਹੋ ਕੇ ਸਾਰੇ ਜਾਵਾਂਗੇ ਔਰ ਸਪੈਸ਼ਲੀ ਮੈਂ ਮੈਂ ਕਿਉਂਕਿ ਇਸ ਪਾਰਟੀ ਵਿੱਚ ਅੱਖਾਂ ਖੋਲੀਆਂ ਅਕਾਲੇ ਸਾਹਮਣੇ ਸ ਆਪਣੀ ਪਾਰਟੀ ਮਰਦੀ ਤੇ ਡੁੱਬਦੀ ਨਹੀਂ ਦੇਖਣਾ ਚਾਹੁੰਦੇ ਜਾ ਕੇ ਮੈਂ ਸੋਨੀਆ ਜੀ ਰਾਹੁਲ ਜੀ ਹੋਰ ਲੀਡਰਸ਼ਿਪ ਖੜਗੇ ਜੀ ਸਾਰਿਆਂ ਨੂੰ ਮਿਲ ਕੇ ਆਪਣੀ رائے ਵੀ ਦੇਵਾਂਗੇ ਔਰ ਉਹਨਾਂ ਨੂੰ ਪੂਰਾ ਅਲਰਟ ਵੀ ਕਰੂੰਗੀ ਕਮੰਥਨ ਕਰਨ ਵਾਸਤੇ ਵੀ ਕਹੂੰਗੀ ਕੀ ਵੀ ਰਜਿੰਦਰ ਕੋਰ ਪੱਠਲ ਕੀ ਦੂਜੀ ਭਾਜਪਾ ਦੇ ਵਿੱਚ ਜਾ ਸਕਦੇ ਆ ਜਿਸ ਤਰ੍ਹਾਂ ਕਿ ਵੱਡੇ ਦਿਗਜ ਨੇਤਾ ਜੇ ਗੱਲ ਕਰੀਏ ਕੈਪਟਨ ਅਮਰਿੰਦਰ ਸਿੰਘ ਪਹਿਲਾਂ ਚਲੇ ਗਏ ਸੁਨੀਲ ਜਾਖੜ ਚਲੇ ਗਏ ਹੁਣ ਪ੍ਰਧਾਨ ਭਾਜਪਾ ਦੇ ਨੇ ਤੇ ਹੁਣ ਰਵਨੀਤ ਬਿੱਟੂ ਚਲੇ ਗਏ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਨਵਜੋਤ ਸਿੱਧੂ ਜਿਹੜੇ ਹੈਗੇ ਆ ਹੁਣ ਉਹ ਨਰਾਜ਼ ਚੱਲ ਰਹੇ ਆ ਕਾਂਗਰਸ ਤੋਂ ਕੀ ਲੱਗਦਾ ਨਹੀਂ ਵੀ ਆਉਣ ਵਾਲੇ ਸਮੇਂ ਤੇ ਹੋਰ ਵੀ ਵੱਡੇ ਦਿਗੇ ਜਾ ਸਕਦੇ ਜਿਦੇ ਵਿੱਚ ਕਿ ਬੀਬੀ ਰਜਿੰਦਰ ਕੋਰ ਪੱਠਲ ਦਾ ਵੀ ਨਾਂ ਆ ਸਕਦਾ ਦੇਖੋ ਜਿਹੜੇ ਬਾਕੀ ਦਾ ਨਾਂ ਲਿਆ ਤੁਸੀਂ ਕਿਉਂ ਗਏ ਉਹਨਾਂ ਦੇ ਪਤਾ ਨਹੀਂ ਕੀ ਰੀਜਨ ਹੋਣਗੇ ਲੇਕਿਨ ਜਿਹੜਾ ਕੈਪਟਨ ਦਾ ਨ ਕੈਪਟਨ ਸਾਹਿਬ ਤਾਂ ਪਹਿਲਾਂ ਵੀ ਦੇਸ਼ ਨੂੰ ਛੱਡ ਕੇ ਅੰਗਰੇਜ਼ਾਂ ਨਾਲ ਮਿਲ ਗਏ ਸੀਗੇ ਉਸ ਤੋਂ ਬਾਅਦ ਉੱਥੇ ਫਾਇਦੇ ਠਾਉਂਦੇ ਰਹੇ ਕਾਂਗਰਸ ਛੱਡ ਤੀ ਕਦੇ ਕਾਲੀ ਦਲ ਚਬਾ ਕੇ ਕਾਲੀ ਦਲ ਛੱਡ ਕੇ ਬੀਜੇਪੀ ਚਬਾ ਕੇ ਇਹ ਨਿੱਜੀ ਮਫਾਦ ਦੇਖਣ ਵਾਲੇ ਲੋਕ ਨੇ ਮੈਂ ਜਿਸ ਟੱਬਰ ਚ ਪੈਦਾ ਹੋਈ ਹਾਂ ਉੱਥੇ ਅਸੀਂ ਨਿੱਜੀ ਮਫਾਦ ਨੂੰ ਬਾਹਰ ਕੇ ਆਪਣੀ ਪਾਰਟੀ ਦੇ ਦੇਸ਼ ਦਾ ਮਫਾਦ ਦੇਖਿਆ ਜਿੰਦਰਕੌਰ ਪਰਚਲ ਦੀ ਆਖਰੀ ਅਰਥੀ ਜਿਹੜੀ ਕਹਿੰਦੀ ਹੈ ਆਖਰੀ ਕਫਨ ਵੀ ਕਾਂਗਰਸ ਪਾਰਟੀ ਦਾ ਉੱਤੇ ਕਿਸ ਤਰ੍ਹਾਂ ਦੇਖ ਰਹੇ ਹੋ ਜਿਸ ਤਰ੍ਹਾਂ ਭਾਜਪਾ ਲਗਾਤਾਰ ਜਿਹੜੇ ਵੱਡੇ ਆਗੂ ਨੇ ਲੀਡਰ ਨੇ ਉਹਨਾਂ ਨੂੰ ਆਫਰਾਂ ਵੀ ਦਿੱਤੀਆਂ ਜਾਂਦੀਆਂ ਨੇ ਵੀ ਸਾਡੀ ਪਾਰਟੀ ਚੋਂ 25 ਕਰੋੜ ਦੀ ਆਫਰ ਦੇ ਦਿੱਤੀ ਕਦੇ 20 ਕਰੋੜ ਦੀ ਦੇ ਦਿੱਤੀ ਕਿਸੇ ਨੂੰ ਕੁਛ ਦਿੱਤਾ ਤਾਂ ਕਿਸ ਤਰ੍ਹਾਂ ਦੇਖ ਰਹੇ ਹੋ ਇਸ ਦੀ ਇਸ ਤਰ੍ਹਾਂ ਦੀ ਰਾਜਨੀਤੀ ਨੂੰ ਦੇਖੋ ਇਹ ਸੱਚ ਹੈ ਜਾਂ ਝੂਠ ਹੈ ਮੈਨੂੰ ਨਹੀਂ ਪਤਾ ਕਈ ਵਾਰੀ ਇਹਦਾ ਮੁੱਲ ਵੀ ਲੋਕ ਵਧਾਉਂਦੇ ਆ ਲੇਕਿਨ ਇਹਦਾ ਮਤਲਬ ਕਿ ਇਹਨਾਂ ਪਾਰਟੀਆਂ ਦਾ ਦਿਵਾਲਾ ਨਿਕਲ ਗਿਆ ਅੱਜ ਇਹ ਕਾਂਗਰਸ ਮੁਕਤ ਜਿਹੜੇ ਕਹਿੰਦੇ ਸੀ ਦੇਸ਼ ਘਰਾਮਾ ਗਿਆ ਅੱਜ ਕਾਂਗਰਸ ਵਾਲਿਆਂ ਦੇ ਮੂਹਰੇ ਝੋਲੀ ਘੜ ਕੇ ਕਾਂਗਰਸੀਆਂ ਨੂੰ ਵੈਲਕਮ ਕਰ ਰਹੇ ਆ ਗੇਟ ਲਾ ਕੇ ਲੇਕਿਨ ਇਹ ਗੱਲ ਮਾੜੀ ਹੈਗੀ ਹੈ ਜਿਸ ਤਰ੍ਹਾਂ ਕਹਿੰਦੇ ਨੇ ਕਿਸੇ ਦਾ ਤੁਸੀਂ ਜਾ ਕੇ ਬੰਦਾ ਅਬਦਲ ਜਾਓਗੇ ਜੇ ਸਾਨੂੰ ਛੱਡ ਕੇ ਉਹਦੇ ਕੋਲ ਜਾਓ ਤਾਂ ਉਹਨਾਂ ਕੋਲ ਕਿ ਮੇਰਾ ਇਹ ਰਵਾਇਤ ਬਹੁਤ ਮਾੜੀ ਹੈ ਇਹ ਪਾਰਟੀਆਂ ਇੰਨੀਆਂ ਕਮਜ਼ੋਰ ਤੇ ਬੀਕ ਹੋ ਗਈਆਂ ਇਹਨਾਂ ਦੀ ਲੀਡਰਸ਼ਿਪ ਹੀ ਮੁੱਕ ਗਈ ਵੋਟਾਂ ਨਹੀਂ ਤੇ ਗੱਲ ਹੀ ਛੱਡ ਦਿਓ ਤੁਸੀਂ ਹੁਣ ਇੱਥੇ ਦੀ ਗੱਲ ਕਰੀਏ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿਸ ਤਰ੍ਹਾਂ ਸਿਆਸਤ ਦੇਖ ਰਹੇ ਹੋ ਕਿਉਂਕਿ ਪਰਮਿੰਦਰ ਸਿੰਘ ਢਿੰ ਸ਼੍ਰੋਮਣੀ ਅਕਾਲੀ ਦਲ ਇਹ ਦੁਆਰਾ ਫੇਰ ਗੱਠਜੋੜ ਇਹਨਾਂ ਦਾ ਹੋ ਗਿਆ ਭਾਜਪਾ ਨਾਲ ਇਹਨਾਂ ਦਾ ਗੱਠਜੋੜ ਨਹੀਂ ਹੋਇਆ ਤਾਂ ਕਾਂਗਰਸ ਕਿਸ ਕੈਂਡੀਡੇਟ ਨੂੰ ਜਿਹੜਾ ਸੰਗਰੂਰ ਜ਼ਿਲ੍ਹੇ ਦੇ ਵਿੱਚ ਲੈ ਕੇ ਆ ਰਹੀ ਹੈ ਕਿਉਂਕਿ ਕਾਂਗਰਸ ਇੱਕ ਵੱਡੀ ਸੀਟ ਹੈ ਮੁੱਖ ਮੰਤਰੀ ਜਿਹੜੇ ਮੁੱਖ ਮੰਤਰੀ ਨੇ ਭਗਵਨ ਸਿੰਘ ਮਾਨ ਉਹ ਦੋ ਵਾਰ ਐਮਪੀ ਰਹਿ ਚੁੱਕੇ ਆ ਕਿਸ ਤਰ੍ਹਾਂ ਦੇਖ ਰਿਹਾ ਸੀ ਦੇਖੋ ਜਿੱਥੋਂ ਤੱਕ ਅਕਾਲੀ ਦਲ ਕਰਕੇ ਪ੍ਰਮਿੰਦਰ ਢੀਂਸੇ ਦਾ ਨਾਮ ਆ ਜਾਂਦਾ ਢੀਂਸਾ ਪਰਿਵਾਰ ਦਾ ਉਹਨਾਂ ਦਾ ਪੂਰਾ ਸੰਗਰੂਰ ਤੇ ਕਬਜ਼ਾ ਰਿਹਾ ਪੂਰੀ ਇੱਥੋਂ ਦੀ ਚੀਫ ਮਿਨਿਸਟਰੀ ਮੰਗਈ ਉਹ ਚਲਾਉਂਦੇ ਸੀ ਸਾਰਾ ਕੁਝ ਤੇ ਅੱਜ ਵੀ ਪਾਰਟੀ ਕੀਤੀ ਹੈ لیکن میں سمجھ دیان کہ اپنا انہوں نے کردار داغدار کر لیا ایک بندا کسی کو ਕਾਰਨ ਕਰਕੇ ਛੱਡ ਕੇ ਗਿਆ ਉਹ ਖਾਸ ਤੌਰ ਤੇ ਸੀਨੀਅਰ ਲੀਡਰ ਜਾਂਦਾ ਪਰવાર ਤੇ ਉਹਨਾਂ ਕਾਰਨਾਂ ਕਰਕੇ ਛੱਡ ਕੇ ਅੱਜ ਜਿਹੜੇ ਕਾਰਨਾਂ ਕਰਕੇ ਛੱਡ ਕੇ ਗਏ ਸੀ ਉਹ ਕਾਰਨ ਤੋਂ ਉੱਠੇ ਖੜੇ ਨੇ ਸੁਖਬੀਰ ਵੀ ਹੋਈ ਪ੍ਰਧਾਨ ਹੈ ਉਸੇ ਤੋਂ ਟਿਕਟ ਲੈਣ ਨੂੰ ਫਿਰਦੇ ਆ ਉਸੇ ਨੂੰ ਜਿੰਦਾਬਾਦ ਕਹਿਣ ਨੂੰ ਫਿਰਦੇ ਨੇ ਪੁਰਾਣੀ ਤਰ੍ਹਾਂ ਤੇ ਕੰਮ ਕਰਨ ਲੱਗੇ ਤਾਂ ਇਹਨਾਂ ਦਾ کردار ਕੇ ਆਪਦੇ ਲਈ ਜਿੰਨਾ ਲੋਡ ਪਵੇ ਸਾਨੂੰ ਫਿਰ ਜਿੱਤਣਾ ਹੈ ਅਸੀਂ ਫਿਰ ਖੜਨਾ ਹੈ ਅਸੀਂ ਫਿਰ ਆਉਣਾ ਹੈ ਚਾਰੇ ਪਾਸੇ ਹੱਥ ਪੈਰ ਮਾਰ ਕੇ ਦੇਖਿਆ ਜਦੋਂ ਕੁਝ ਨਹੀਂ ਬਣਿਆ ਤਾਂ ਕਿ ਸੁਖਵੀਰ ਦੇ ਪੈਰ ਹੀ ਪੈ ਗਏ ਲੋਕ ਇਹੋ ਜਿਹੇ ਲੋਕਾਂ ਨੂੰ ਮਾਫ ਨਹੀਂ ਕਰਦੇ ਜਿਹੜੇ ਸਿਰਫ ਜੇ ਛੱਡਣਾ ਸੀ ਜੇ ਜਾਣਾ ਸੀ ਜੇ ਆਉਣਾ ਸੀ ਕਿੰਨਾ ਸਾਲ ਉੱਤੇ ਰਹੇ ਮੈਂਬਰ ਪਾਰਲੀਮੈਂਟ ਚ ਕਿਦੇ ਟਿੰਸਾ ਕਿਉਂ ਨਹੀਂ ਕਿਸਾਨਾਂ ਦਾ ਮਕਸਦ ਹਾਰ ਕਰਾਇਆ ਕਿਉਂ ਨਹੀਂ ਇਹ ਜਿਹੜੇ ਮਰਜੀ ਬੜੇ ਵਾਲੇ ਦੀ ਗੱਲ ਕਰਦੇ ਸੀ ਉਹਨਾਂ ਦੀ ਗੱਲ ਕੀਤੀ ਕਿਉਂ ਨਹੀਂ ਇਹਨਾਂ ਦੇ ਬੰਦੀ ਸਿੰਘਾ ਦੀ ਗੱਲ ਕੀਤੀ ਇਹ ਸਾਰਾ ਕੁਝ ਕਰਾਇਆ ਨਹੀਂ ਅੱਜ ਆਪਣੇ ਬੇਟੇ ਲਈ ਕਿ ਮੇਰਾ ਬੇਟਾ ਜਿੱਤ ਕੇ ਆਜੂਗਾ ਭਾਜਪਾ ਨੇ ਤਾਨੇ ਕੀਤਾ ਵੀ ਜਿਹੜਾ ਪਿੰਡੂ ਲਾਣਾ ਹੈ ਭਾਜਪਾ ਦੇ ਖਿਲਾਫ ਹੈ ਅਸੀਂ ਕਾਲੀਦਾਲ ਨਾਲ ਰਲ ਤੋ ਇਹ ਬੰਦ ਭਾਗੀ ਗੱਲ ਹੈਗੀ ਹੈ ਤੇ ਇਹ ਮੈਂ ਸਮਝਦੀ ਹਾਂ ਇੱਕ ਮਾੜੀ ਰਵੈਤ ਹੈ ਕਿਸਾਨਾਂ ਨੇ ਵੀ ਐਲਾਨ ਕਰ ਦਿੱਤਾ ਹੈ ਕਿ ਭਾਜਪਾ ਜੇ ਇੱਥੇ ਪੰਜਾਬ ਦੇ ਵਿੱਚ ਲੜਦੀ ਹੈ ਤਾਂ ਉਹਨਾਂ ਦਾ ਵਿਰੋਧ ਕੀਤਾ ਜਾਊਗਾ ਜਿਸ ਤਰ੍ਹਾਂ ਪਹਿਲ ਐਮ ਐਲ ਏ ਦੀ ਇਲੈਕਸ਼ਨ ਦੇਖੋ ਕਿਸਾਨਾਂ ਦਾ ਤਾਂ ਹੱਕ ਬਣਦਾ ਜਿਵੇਂ ਬੀ ਜੀ ਪੀ ਨੇ ਰੋਲੇਆ ਧੱਕਾ ਕੀਤਾ ਮਾਰਿਆ ਤੇ ਕਿਉਂ ਨਾ ਉਹ ਕਾਰਨ ਕਿਸਾਨਾਂ ਨਾਲ ਘੱਟ ਕੀਤੇ ਬੀ ਜੀ ਪੀ ਨੇ ਪਰ ਜਿਹੜੇ ਬੀ ਜੀ ਪੀ ਨਾਲ ਹੱਥ ਮਲਾਉਣ ਲਈ ਤਰਲੋ ਮੱਛੀ ਹੋ ਰਹੇ ਸੀ ਅਜੇ ਵੀ ਮੈਨੂੰ ਪਤਾ ਵੀ ਕੈਪਟਨ ਮਨਿੰਦਰ ਸਿੰਘ ਤੇ ਸਿਗਦੇਵ ਸਿੰਘ ਢੀਂਸਾ ਦੇ ਵੀ ਉਹਨਾਂ ਦੇ ਪੈਰ ਫੜੀ ਫਿਰਦੇ ਆ ਕਰ ਲੋ ਸਾਡੇ ਨਾਲ ਅੱਜ ਆਪਦੇ ਵਾਸਤੇ ਤੁਸੀਂ ਕਰਦੇ ਹੋ ਦੂਜਿਆਂ ਦੇ ਲੱਗੀ ਕਿਸਾਨਾਂ ਦੇ ਤਾਂ ਉਹ ਹੈਗੀ ਐ ਬਸੰਤਰ ਤੁਹਾਡੇ ਲੱਗੀਆ ਕਰੇ ਅੱਗ ਅੱਜ ਇਹ ਮਿੰਤਾਂ ਕਰਦੇ ਫਿਰਦੇ ਨੇ ਸੋ ਮੈਂ ਸਮਝਦੀ ਹੈਗੀ ਆ ਕਿ ਕਿਸਾਨਾਂ ਦਾ ਹੱਕ ਬਣਦਾ ਔਰ ਇਸੇ ਕਰਕੇ ਕਾਲੀ ਦਲ ਹੁਣ ਸਮਝਦਾ ਹੈ ਕਿ ਚਲੋ ਜਿਹੜਾ ਬਚ ਗਿਆ ਢੁੱਲੀ ਨਹੀਂ ਦਾਲਤਾ ਆਪਾਂ ਇਸ ਤਰ੍ਹਾਂ ਹੀ ਖਾ ਲਵਾਂਗੇ